ਗੋਲੇ ਨੇ ਆਜੋ ਅੰਦਰੋ ਭਾਈ ਜਤਨ ਅਸੀਂ ਸਿੱਖਾਂ ਦੇ ਮੁਸਲਮਾਨ ਆ ਉਹ ਐ ਅਸੀਂ ਅਸੀਂ ਦੇਨੇ ਆਪਣੇ ਪਿਛਾਂ ਜਿਹੜੀ ਕੋਈ ਵੱਡੇ ਜਿਹੜੇ ਹਨ ਸਿੱਖੀ ਸੰਨਾ ਸਿੱਖਾਂ ਤਾਂ ਮੁਸਲਮਾਨ ਆ ਜਿਹੜੇ ਮੁਸਲਮਾਨ ਹੋ ਗਏ ਉਹ ਮੁਸਲਮਾਨ ਹੋ ਗਏ ਜਿਹੜੇ ਕਿਸੇ ਤਰ੍ਹਾਂ ਹੁਣ ਜਿਹੜਾ ਉੱਤਰ ਅੱਗੇ ਸਰਦਾਰ ਨੇ ਉੱਤਰ ਉਹ ਸਾਡੇ ਤੋਂ ਨਹੀਂ ਅਸੀਂ ਉਹਨਾਂ ਚੋਂ ਆ ਜਿੰਨੇ ਸਰਦਾਰ ਨੇ ਇਹ ਕੋਮਾ ਸਾਡੀਆਂ ਉਹਨਾਂ ਦੇ ਬਾਜੂ ਹਰ ਦਾਵੇ ਸਾਡੇ ਉਹਨਾਂ ਦੀ ਸਾਡੀ ਬੋਲੀ ਵੀ ਸਾਡੀ ਉਹਨਾਂ ਦੀ ਇੱਕ ਸੇਵਾ ਪਹਿਰਾਵਾ ਵੀ ਤਕਵੇ ਬੋਲੀ ਦੀ ਹੋ ਜਾ ਇਦਾਂ ਕਿ ਥੋੜੀ ਦੀ ਅਗਲੇ ਪੋਸ਼ਕ ਤਬਦੀਲੀ ਆ ਗਈ ਆ ਜੀ ਪੰਜਾਬੀ ਨੂੰ ਅਸੀਂ ਬੁਰਾ ਸਮਝ ਨਹੀਂ ਆਂ ਉਰਦੂ ਨੂੰ ਅੰਗਰੇਜ਼ੀ ਨੂੰ ਜ਼ਿਆਦਾ ਸਮਝਣ ਚ ਲੀ ਕਿ ਆਪਣੀ ਪਛਾਣਾਂ ਹੀ ਭੁੱਲ ਗਏ ਆ ਕੋਈ ਮਾਂ ਬੋਲੀ ਭੁੱਲ ਗਏ ਭੁੱਲ ਗਏ ਅਸੀਂ ਉਹ ਨਹੀਂ ਭੁੱਲੇ ਬਿਲਕੁਲ ਨਹੀਂ ਭੁੱਲੇ ਅਸੀਂ ਭੁੱਲ ਗਏ ਅਸੀਂ ਭੁੱਲ ਗਏ ਉਹ ਨਹੀਂ ਭੁੱਲੇ ਬਿਲਕੁਲ ਉਹਨੇ ਪਛਕਰ ਆਪਣਾ ਭੁੱਲਦੇ। ਨਾ ਪਾਪਾ ਜੀ ਵੇਖੋ ਅਗਰ ਉਹ ਪਛਕਰ ਭੁੱਲਦੇ ਉਹਨਾਂ ਦਾ ਅਗੋ ਪੋਤਰਾ ਹੈ ਹਰੀ ਸਿੰਘ ਜੀ ਜੀ ਛੜੀ ਉਮਰ ਦਾ ਉਹਨੇ ਸਾਨੂੰ ਸਪੈਸ਼ਲ ਜਿਹੜਾ ਵੇਖੋ ਉਦੋਂ ਕਿੰਨਾ ਕੁ ਦਿਲ ਕਰਦੇ ਮੇਰੇ ਵੱਡੇ ਨਾਲ ਪੜੇ ਕਿਵੇਂ ਦਾ ਪਿੰਡ ਹੈ ਪਿੰਡ ਖਾਓ। ਸ਼ੁਕਰ ਹੈ ਤਾਂ ਤਾਂ ਨਾ ਸਾਡੇ ਵਿੱਚ ਕਿੰਨੇ ਕੋਹੰਦੇ ਸਾਨੂੰ ਜਿਹੜੇ ਸਾਡੇ ਪੈਣਾ ਨਹੀਂ ਅਸੀਂ ਸਾਡਾ ਵੀ ਕੋਈ ਇਜਾਜ਼ਤ ਅਸੀਂ ਹੁਣ ਮੋੜ ਕੇ ਮੈਂ ਵੀ ਚੱਲ ਸਕਦਾ ਪੱਕੇ ਅੱਛਾ ਵਿੱਚ ਹੋਣ ਗਈ। ਬੱਚੇ ਜਦੋਂ ਹੋਣ ਚਾ ਉਹ ਤਾਂ ਕੋਕੂ ਪੂਰਾ ਹੁੰਦੀਆਂ ਡੰਗਰਾਂ ਵਾਲੀਆਂ। ਅੱਛਾ ਅੱਛਾ। ਜਾਂ ਕੋ ਮਾੜਿਆ ਘਰਾਂ ਦੇ ਮਕਾਨ ਕੱਚੇ ਹੁੰਦੇ ਆ। ਪਾਪਾ ਹੁ ਜੀ ਆਪਣੇ ਉਹ ਸਰਦਾਰਾਂ ਦੇ ਮਕਾਨ ਨੂੰ ਵੇਖਣ ਦੇ ਅੱਛਾ ਸਰਦਾਰਾਂ ਦੇ ਮਕਾਨ ਤੋਂ ਵਖਾਨ ਚੋ ਉਹਨਾਂ ਦਾ ਦਿਲ ਚਾਏ ਇਹ ਉਹ ਪਕਾ ਕੇ ਪਿਆਉਂ। ਬਹੁਤ ਪਿਆਰੇ। ਹਾਂ ਬਿਲਕੁਲ ਕੋਈ ਤੋਂ। ਸਾਡੇ ਭਰਾ ਨੇ ਬੇਸ਼ੱਕ ਉਹ ਸਿੱਖਨੇ ਨਹੀਂ ਮੁਸਲਮਾਨ ਹੋਏ। ਪਰ ਸਾਡੀ ਪਛਾਣ ਤਾਂ ਇਨਸਾਨੀਅਤ ਹੈ ਨਾ। 80 ਸਾਲ ਹੋ ਗਏ ਗਿਆਨ ਨੂੰ। ਲੇਕਿਨ ਹਜੇ ਨਿਸ਼ਾਨੀ ਖਲੋਦੀ ਸਰਦਾਰ ਦਾ ਘਰ ਜੇ। ਅਸਲਾਮੁਅਲੈਕਮ ਮੇਰਾ ਪਿੰਡ ਮੇਰਾ ਪੰਜਾਬ ਦੇ ਨਾਲ ਮੈਂ ਤੁਹਾਡਾ ਵੀਰ ਮੁਹੰਮਦ تنویر। ਦੋਸਤੋ ਮੈਂ ਪਹੁੰਚਿਆ ਪਿੰਡ ਸਿਰਿਆਵਾਲਾ ਜ਼ਿਲ੍ਹਾ ਸ਼ਹੀਖੋਪਰਾ। ਇੱਥੇ ਸਾਨੂੰ ਭੇਜਿਆ ਜੀ ਹਰੀ ਸਿੰਘ ਹੰਜਰਾ ਉਹਨਾਂ ਦੇ ਪੂਰਖੇ ਵੰਡ 47 ਤੋਂ ਪਹਿਲਾਂ ਬਾਬਾ ਜੀ ਮੰਗਲ ਸਿੰਘ ਹੰਜਰਾ ਇਸ ਪਿੰਡ ਦੇ ਵਾਸੀ ਸਾਨੂੰ 147 ਤੋਂ ਪਹਿਲਾਂ ਤੇ ਉਹਨਾਂ ਦੇ ਪੂਰਖਿਆਂ ਦੇ ਪਿੰਡ ਅਸੀਂ ਬਖਾਨ ਵਾਸਤੇ ਆ ਉਹਨਾਂ ਦੇ ਘਰ ਵੀ ਬਖਾਵਾਂਗੇ ਤੇ ਮੇਰੇ ਨਾਲ ਜਿਹੜੇ ਇਹ ਪਿੰਡ ਦਾ ਬਲੌਗ ਬਣਾਉਣ ਗਿਆ ਇਸ ਪਿੰਡ ਦੇ ਵਾਸੀ ਨੇ ਵਸਨੀਕ ਨੇ ਇੱਥੋਂ ਦੇ ਭਾਈ ਮੁਹੰਮਦ ਅਰਫਾਨ ਚਲੋ ਚੱਲਨੇ ਆ ਪਿੰਡ ਜਿਹੜਾ ਇਹ ਇਹਨਾਂ ਦਾ ਹਰੀ ਸਿੰਘ ਹੰਜਰਾ ਦੇ ਪਰਦਾਦਾ ਜੀ ਮੰਗਲ ਬਾਬਾ ਮੰਗਲ ਸਿੰਘ ਤੇ ਉਹਨਾਂ ਦੇ ਕੋਲ ਜਿਹੜੇ ਸੁਪੁੱਤਰ ਕਬਾ ਅਨੋਖ ਸਿੰਘ ਤੇ ਜਿਹੜਾ ਉਹਨਾਂ ਦੇ ਤਾਇਆ ਜੀ ਮਹਿੰਦਰ ਸਿੰਘ ਜਿਹੜੇ ਨੇ ਹੰਜਰਾ ਮਹਿੰਦਰ ਸਿੰਘ 8 ਸਾਲ ਦਾ ਹੀ ਇੱਥੇ ਜਦੋਂ ਵੰਡ ਹੋਈ ਇਥੋਂ ਫਿਰ ਉਹਨਾਂ ਨੂੰ ਚੜ੍ਹਦੇ ਪੰਜਾਬ ਜਾਣਾ ਪਿਆ ਚਲੋ ਉਹਨਾਂ ਨੂੰ ਉਹਨਾਂ ਦਾ ਸਾਰਾ ਪਿੰਡ ਵਹਾਨੇ ਆ ਨਾਲੇ ਕੋਸ਼ਿਸ਼ ਕਰ ਰਹੇ ਉਹਨਾਂ ਦਾ ਜਿਹੜਾ ਸਾਨੂੰ ਘਰ ਮਿਲ ਜਾਵੇ ਭਾਜੀ ਦੱਸਦੇ ਮੈਂ ਦੋ ਤਿੰਨ ਘਰ ਖੋਤੇ ਨੇ ਚਲੋ ਚੱਲਨੇ ਆ ਸਾਰਾ ਸਾਨੂੰ ਪਿੰਡ ਵਹਾਨੇ ਆਓ ਜੀ ਭਾਜੀ ਫਾਨ ਚਲੀਏ ਆਪਾਂ ਤੁਹਾਨੂੰ ਸਾਰਾ ਪਿੰਡ ਵਹਾਨੇ ਆ ਬਾਦੀ ਚ ਆ ਗਏ ਜਿੱਥੇ ਸਰਦਾਰਾਂ ਦੇ ਘਰ ਸਨ ਯਾਨੀ ਸਰਦਾਰ ਹੈ ਹੀ ਪਿੰਡ ਉਸ ਟਾਈਮ ਜਿਹੜਾ ਸਾਰਾ ਸਿੱਖ ਸਰਦਾਰਾਂ ਦਾ ਸੀ 90% ਜਿਹੜੇ ਸਨ ਸਿੱਖ ਸਨ ਵਸਣ ਵਾਲੇ ਤੇ ਐਸ ਪਿੰਡ ਚ ਜਿਹੜੇ ਨੇ ਉਹ ਥੋੜੇ ਜੇ ਮਸੀਹਾ ਦੇ ਘਰ ਸਨ ਉਸ ਟਾਈਮ ਯਾ ਕਮੋ ਬ੍ਰਦਰੀ ਸੀ ਕੋਈ ਮੋਚੀ ਕੋ ਤੇਲੀਆਂ ਦੇ ਕੁਝ ਘਰ ਸਨ ਮੁਸਲਮਾਨਾਂ ਦੇ ਤੇ ਆ ਉਸ ਪੁਰਾਣੀ ਬਾਦੀ ਚਾਹੀ ਬਾਕੀ ਜਿਹੜੇ ਸਾਡੇ ਨਾਲ ਘਰ ਨਵੇਂ ਬਣੇ ਨੇ ਤੇ ਆ ਜਿਹੜੇ ਸਾਡੇ ਨਾਲ ਵਸ ਰਿਹਾ ਨੇ ਪਿੰਡ ਦੇ ਐਸੇ ਦੇ ਤੇ ਭਾਈ ਜਾਨ ਇਹ ਸਾਨੂੰ ਜਿਹੜਾ ਉਹ ਆਹਦੇ ਨੇ ਇੱਥੇ ਪੁਰਾਣੇ ਘਰ ਨੇ ਕੋਈ ਵੇਖਨੇ ਵੀ ਕਿਹਨਾਂ ਦਾ ਘਰ ਹੈਗਾ ਪਤਾ ਸਲਾਮ ਅਲੈਕੁਮ ਕੀ ਹਾਲ ਹੈ ਭਾਈ ਜੀ ਸਾਡੇ ਕੋ ਇੱਥੋਂ ਦੇ ਤੁਸੀਂ ਵੀ ਜੀ ਆਪਣੇ ਵੱਡੇ ਉਧਰ ਆਏ ਕਿਥੋਂ ਰਹਿਣ ਲਏ ਤੁਸੀਂ ਐਸੀ ਇੱਥੇ ਤੇ ਰਹਿਣਾ ਹੈ ਅੱਛਾ ਹਾਂ ਜੀ ਤੁਹਾਡਾ ਨਾਂ ਕੀ ਹੈ ਨਜ਼ਰਸੇਣ ਨਜ਼ਰਸੇਣ ਜੀ ਅੱਛਾ ਅੱਛਾ ਤੇ ਆਪਣੇ ਤੁਹਾਡੇ ਵਾਲ ਸਾਹਿਬ ਦਾ ਕੀ ਨਾਂ ਸੀ ਇਸਮਾਇਲ ਇਸਮਾਇਲ ਜੀ ਹਾਂ ਆਪਣੀ ਬਰਾਦਰੀ ਕਿਹੜੀ ਚੱਦਰ ਚੱਦਰ ਹੋ ਤੁਸੀਂ ਹਾਂ ਜੀ ਅੱਛਾ ਅੱਛਾ ਤੇ ਚੱਦਰ ਵੀ ਸਾਜੀ ਇਥੇ ਰਹਿੰਦੇ 47 ਤੋਂ ਪਹਿਲਾਂ ਕਿਉਂਕਿ ਇਹ ਵੀ ਸਨੀਕ ਨੇ ਕਮ ਉਹ ਵੀ ਚੱਦਰ ਵੀ ਹਾਂ ਤੇ ਜੀਨਦਾਰ ਵੀ ਸਾਈ ਵੀ ਅੱਛਾ ਅੱਛਾ ਇਹ ਸਾਰੇ ਜਿੰਨਿਆਂ ਨੇ ਵਿਚੂ ਕੋ ਮੈਂ ਸਿਰਫ ਜਿਹਨੇ ਮਾਜਰਾ ਹੈ ਜਿਹੜੇ ਰਾਜਪੂਤ ਕੇ ਬਾਜਵੇ ਇਹ ਨੇ ਮਾਜਰੇ ਹੋ ਕੇ ਆਏ ਅੱਛਾ 6 ਮਾਜਰੇ ਆ ਬਿਚੂ ਕੋ ਤੁਹਾਡੇ 47 ਤੋਂ ਪਹਿਲਾਂ ਜੀ ਜਿਹੜਾ ਇਥੇ ਸਿੱਖ ਵਾਸਤੇ ਹਨ ਕਿਸੇ ਦਾ ਨਾਮ ਚੇਤਾ ਤੁਹਾਨੂੰ ਕਿਹੜੇ ਕਿਹੜੇ ਨਹੀਂ ਜੀ ਮੈਨੂੰ 47 ਦੀ ਮੇਰੀ ਬਾਦ ਦੇ ਪਦਾਇਸ਼ ਹੋਈ ਸੀ ਆਪਣੇ ਬਾਸਾ ਸੁਣਿਆ ਹੋਵੇ ਕਦੇ ਨਾ ਮੈਂ ਇੰਨਾ ਕੁ ਸੁਣਿਆ ਕੋਈ ਸਰਦਾਰ ਸਿਰ ਕਰਕੇ ਸਰਦੇ ਹੁੰਦੇ ਆਂ ਮੰਗਰ ਸਿੰਘ ਕੋਈ ਇਸ ਤਰ੍ਹਾਂ ਕਰਕੇ ਦੋ ਚਾਰ ਨਾਂ ਵੱਡੇ ਵੱਡੇ ਇਸ ਤਰ੍ਹਾਂ ਦੇ ਨਾਂ ਨੇ ਇਹ ਜਿਹੜੇ ਸਰਦਾਰ ਸਾਣਾ ਇੱਥੋਂ ਦੇ ਹਾਂਜੀ ਕੀ ਦੱਸਦੇ ਕੋਈ ਜ਼ਿੰਮੇਦਾਰਾ ਕਰਦੇ ਹਾਂ ਜਿਵੇਂ ਆਪਾਂ ਫੋਨ ਕਰੀ ਦੇ ਹਾਂ ਜ਼ਿੰਮੇਦਾਰੀ ਕਰਦੇ ਅੱਛਾ ਅੱਛਾ ਇਹ ਕਰਦਾ ਪਤਾ ਕਿਦਾਂ ਸੀ ਕਿ ਨਹੀਂ ਅੰਦਰ ਨਹੀਂ ਇਹ ਨਹੀਂ ਮਿੰਟ ਕੋਈ ਕੋਈ ਤਵਕਰ ਸਿੰਘ ਕੋਈ ਇਸ ਤਰ੍ਹਾਂ ਕਰਕੇ ਆਖਣੇ ਤੇ ਸਰਦਾਰ ਹੀ ਨੇ ਆ ਇਹ ਤੁਹਾਨੂੰ ਪਤਾ ਇੱਥੇ ਜਿਹੜਾ ਸਰਦਾਰ ਨੇ ਉਹਨੇ ਬਰਾਦਰੀ ਕਿਹੜੀ ਸੀ ਨਹੀਂ ਮੈਂ ਇਹ ਨੰਬਰ ਤੇ ਹੰਜ ਰਹਾ ਹੰਜ ਰਹਾ ਵੇਖਾ ਵੇ ਕੋਮਾ ਵਖਵਾ ਕਾਪੋ ਪਣੀ ਹੁੰਦੀ ਹੈ ਹੰਜ ਰਹਾ ਵੀ ਨੇ ਸਰਦਾਰਾਂ ਵਿੱਚ ਚਲੋ ਜੀ ਚਲਨੇ ਘਰ ਤੇ ਘਰ ਭਾਨੇ ਹਾਜੀ ਜੀ ਅੱਗੇ ਆ ਜੀ ਹਾਂ ਜੀ ਹਾਂ ਜੀ ਆ ਜੋ ਲੋ ਜੀ ਆ ਵੇਖੋ ਉਹinda ਉੰਜੇ ਖਲੋਤਾ ਜੇ ਸਰਦਾਰ ਦਾ ਹਾਂ ਇਹ ਚਾਲੇ ਲੱਗਿਆ ਐ ਵੇਖੋ ਨਾ ਉਦੋਂ ਭਰਤੀ ਉਦੋਂ ਸ਼ਾਇਦ ਉੱਚਾ ਹੋਏਗਾ ਪਿੰਡ ਚ ਵੇਖੋ ਹੁਣ ਕਿੰਨਾ ਨੀਵਾ ਹੋ ਗਿਆ ਉਹੀ ਉਹੀ ਸਾਰਾ ਕੁਝ ਸੇਮ ਤੋਂ ਸੇਮ 80 ਸਾਲ ਹੋ ਗਏ ਗਿਆ ਨੂੰ ਲੇਕਿਨ ਹਜੇ ਨਿਸ਼ਾਨੀ ਖਲੋਤੀ ਕੇ ਸਰਦਾਰ ਦਾ ਘਰ ਜੇ ਤੇ ਪਤਾ ਮਾ ਕੀਤਾ ਅਸੀਂ ਝੂਠੇ ਤੇ ਬੋਲ ਸਕਦੇ ਮੰਗਲ ਸਿੰਘ ਦਾ ਆ ਗਿਆ ਜਿਹਨੇ ਸਾਨੂੰ ਭੇਜਿਆ ਲੇਕਿਨ ਨਹੀਂ ਪਤਾ ਕੋਈ ਨਹੀਂ ਲੱਗਾ ਕਿਦਾ ਘਰ ਹੈ ਲੇਕਿਨ ਹੋ ਸਕਦਾ ਜਿਹੜੇ ਇੱਥੋਂ ਗਏ ਨੇ ਉਹਨਾਂ ਦੇ ਕੋਲ ਵਡੇਰਾ ਬਚਿਆ ਹੋਵੇ ਜਾਂ ਉਹਨਾਂ ਨੂੰ ਪਤਾ ਲੱਗ ਜਾਵੇ ਕਿਦਾ ਘਰ ਸੀ ਪਿੰਡ ਦੇ ਦਰਮਿਆਨ ਚ ਜਾ ਕੇ ਆ ਤੇ ਐ ਵੇਖੋ ਪੁਰਾਣਾ 47 ਵਾਲਾ ਦਰਵਾਜ਼ਾ ਉਹੋ ਹੀ ਇੱਟ ਉਹੋ ਹੀ ਤੁਹਾਨੂੰ ਪਤਾ ਲੱਗਦਾ ਬਈ ਉਸ ਤੱਕ ਤੇ ਭਾਜੀ ਖੋਲ ਕੇ ਅੰਦਰ ਉਹ ਵਾਹ ਦੀਏ ਚੋ ਡਿਜ਼ਾਈਨਿੰਗ ਜੀ ਕਿਉਂ ਮਕਾਨ ਅੱਛਾ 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 ਆ ਜਿਓ ਜੀ ਵਾਹ ਜੀ ਵਾਹ ਜੀ ਅੱਗੇ ਪਿੱਛੇ ਬਰਾਂਡਾ ਆਉਂਦਾ ਉਸ ਬੰਦੇ ਕਹਿੰਦਾ ਹਾਂ ਹਾਂ ਇਹ ਬਰਾਂਡਾ ਹੁੰਦਾ ਜੀ ਨਾ ਬਬਾਈ ਤੁਸੀਂ ਉਹਨਾਂ ਨੂੰ ਹੋਰ ਥੋੜਾ ਦੱਸੋ ਇੱਥੇ ਆ ਕੇ ਦੱਸੋ ਨਾਲੇ ਜਿਹੜਾ ਤੁਹਾਡੇ ਪਿੰਡੋਂ ਸਰਦਾਰ ਗਏ ਨਾ ਸੰਗਲ ਸਿੰਘ ਕੇ ਉਹਨੇ ਸਾਨੂੰ ਕਿਹਾ ਸਾਡਾ ਪਿੰਡ ਵਾਹੋ ਕਿਵੇਂ ਦਾ ਹਾਂਜੀ ਹਾਂਜੀ ਬੜੀ ਖੁਸ਼ੀ ਹੈ ਹਾਂਜੀ ਖੁਸ਼ੀ ਹੋਈ ਹੈ ਖੁਸ਼ੀ ਚਰੀ ਵਾਹ ਜੀ ਵਾਹ ਵਾਹ ਜੀ ਵਾਹ ਬਾਬਾ ਕਹਿ ਰਹੇ ਸਾਨੂੰ ਬੜੀ ਖੁਸ਼ੀ ਹੋਈ ਸਾਡੇ ਪਿੰਡ ਵਾਲਿਆਂ ਨੂੰ ਹੈ ਵੇਖਿਆ ਜੀ ਵੇਖਿਆ ਦੇਖਣਾ ਬਾਬਾ ਦੇ ਪਹਿਲਾਂ ਪਾਉਂਦੇ ਖੁਸ਼ੀ ਨਾਲ ਲੋ ਜੀ ਉੱਤੇ ਜਿਵੇਂ ਉਦੋਂ ਹੁੰਦੇ ਹਨ ਉਹ ਛੱਤਾਂ ਨੇ ਲੱਕੜੀਆਂ ਦੀਆਂ ਦੀਆਂ ਤੇ ਉੱਤੇ ਪਖਰ ਪਿਆ ਜੀ ਤੇ ਆ ਸਾਹਮਣੇ ਵੇਖੋ ਲਮਾਰੀ ਵੀ ਹੋਈ ਪਹਿਲੀ ਉਹਨਾਂ ਦੇ ਹੱਥਾਂ ਦੀ ਉਂਝ ਉਂਝ ਲੱਗੀ ਹੋਈ ਠੀਕ ਹੈ ਤੇ ਬਾਕੀ ਇੱਕ ਇਧਰ ਲਮਾਰੀ ਲੋ ਇਹ ਅਜ ਅੰਦਰ ਤੇ ਬਾਬਾ ਜੀ ਇਹ ਕਿੰਨੇ ਕਮਰੇ ਸਨ ਉਦੋਂ ਇਹ ਚਾਰ ਮਕਾਨ ਆਣ ਹੁਣ ਕਿੰਨੇ ਬਚੇ ਹੋਏ ਨੇ ਹੁਣ ਦੋ ਨੇ ਦੋ ਐਸਾ ਕੁ ਤੇਰੇ ਅੱਛਾ ਤੇ ਦੋ ਉਹਨਾਂ ਨੂੰ ਨਵੇਂ ਬਣਾਏ ਆਪਣੇ ਅੱਛਾ ਅੱਛਾ ਠਾਕ ਸਹੀ ਸਹੀ ਚਲ ਬਾਦ ਵਿੱਚ ਸਹੀ ਹੋ ਗਿਆ ਤੇ ਬਾਬਾ ਜੀ ਹੋਰ ਇਹ ਚਾਰ ਦੇ ਮਕਾਨ ਆਣ ਅੱਛਾ ਅੱਛਾ ਇੱਕ ਘਰ ਹੀ ਸੀ ਇਹ ਇੱਕ ਘਰ ਹੀ ਅੱਛਾ ਇਹਨਾਂ ਕੋ ਮੈਨੂੰ ਸਬੂਤ ਹੈ ਵੀ ਇੱਕ ਘਰ ਹੀ ਸੀ ਹਾਂ ਇੱਕ ਘਰ ਦੇ ਚਾਰੇ ਮਕਾਨ ਅੱਛਾ ਅੱਛਾ ਸੁਣੀ ਸੁਣਾਈ ਹਾਂ ਹਾਂ ਸਹੀ ਸਹੀ ਬਾਬਾ ਜੀ ਇਥੇ ਗੁਰਦੁਆਰਾ ਵੇਖਿਆ ਤੁਸੀਂ ਹਾਂ ਗੁਰਦੁਆਰਾ ਤੁਹਾਨੂੰ ਖਾਣਾ ਅੱਛਾ ਜੀ ਚਲੋ ਜੀ ਬਾਬਾ ਜੀ ਕਹਿੰਦੇ ਮੈਂ ਤੁਹਾਨੂੰ ਗੁਰਦੁਆਰਾ ਉਹਦਾ ਢਾਕੇ ਮਕਾਨ ਬਣਾਇਆ ਬਾਬਾ ਕੀ ਨਾਮ ਤੁਸੀਂ ਦੱਸਿਆ ਬਾਬਾ ਜੀ ਕੀ ਨਾਮ ਦੱਸਿਆ ਤੁਸੀਂ ਨਗਰ ਸਿੰਘ ਜੀ ਅੱਛਾ ਜੀ ਤੁਸੀਂ ਅਕਸਰ ਸਾਡੇ ਵਲੌਗ ਵੇਂਦੇ ਜੀ ਕਿ ਵੇਖੋ ਬਾਬਾ ਜੀ ਕੀ ਕਹਿੰਿਆ ਅੱਜ ਬਾਬੇ ਕੋ ਤੁਰੇਣ ਜਾ ਰਿਹਾ ਕਹਿੰਦਾ ਅੱਜ ਮੈਂ ਤੁਹਾਨੂੰ ਗੁਰਦੁਆਰਾ ਵਹਾਨਾ ਕਿੱਥੇ ਆ ਯਾਨੀ ਇੰਨਾ ਪਿਆਰ ਮੁਹੱਬਤ ਸੀ ਪਹਿਲਾਂ ਵੀ ਸੀ ਸਾਡੇ ਵੱਡਿਆਂ ਨੂੰ ਹੀ ਆਪਸ ਵਿੱਚ ਤੇ ਹਜੇ ਵੀ ਜਿਹੜੇ ਮੁਸਲਮਾਨ ਉਹ ਬਹੁਤ ਜ਼ਿਆਦਾ ਸਰਦਾਰਾਂ ਆਪਣੇ ਪਿੰਡ ਜਾਨ ਵਾਲਾ ਪਿਆਰ ਕਰਦੇ ਹਾਂਜੀ ਹਾਂਜੀ ਇਹ ਮੁਸਲਮਾਨਾਂ ਦੇ ਭਰਾ ਵੀ ਬਣੇ ਹੁੰਦੇ ਸੀ ਅੱਛਾ ਜੀ ਹਾਂਜੀ ਗੱਲ ਸੱਚੀ ਚ ਬਰਕਤ ਹੈ ਹਾਂਜੀ ਹਾਂਜੀ ਇਹ ਆਪੇ ਜੇ ਪੱਗਾ ਵਾਟ ਲੈਣਦੇ ਹੁੰਦੇ ਆ ਅੱਛਾ ਆ ਭਰਾ ਬਣੇ ਹੋਣੇ ਵੱਡਾ ਜਾਂ ਪਾਲਦੇ ਆਣ ਪਿਛਲੇ ਅੱਛਾ ਜੀ ਹੁੰਦੇ ਤੇ ਲੱਜ ਨਹੀਂ ਪਾਲਦੇ ਵਾਹ ਜੀ ਵਾਹ ਕੀ ਬਾਤ ਹੈ ਜੀ ਕੀ ਬਾਤ ਹੈ ਜੀ ਲੱਜ ਪਾਲਦੇ ਹਮੇ ਜਿਹੜਾ ਅੱਛਾ ਵਕਤ ਗੁਜ਼ਰਿਆ ਆਇਆ ਨੇ ਜੋ ਕਦੀ ਭੁੱਲਦਾ ਨਹੀਂ ਆ ਬੰਦੇ ਹਾਂਜੀ ਭਾਵੇਂ ਉਹ ਕਿਸੇ ਵੀ ਧਰਮ ਦਾ ਹੋਵੇ ਕਿਸੇ ਦਾ ਵਾਹ ਜੀ ਵਾਹ ਬਾਬਾ ਹੋਰ ਇਥੇ ਕੀ ਹੁੰਦਾ ਛੱਪੜ ਹੁੰਦਾ ਸੀ ਕਦੀ ਛੱਪੜ ਵੀ ਹੁੰਦਾ ਮੇਰਾ ਹੱਥ ਫੜ ਲੋ ਆਸਰਾ ਕਰਕੇ ਜੀ ਅੱਛਾ ਛੱਪੜ ਹੁੰਦਾ ਸੀ ਅੱਛਾ ਅੱਛਾ ਉਹ ਇਹ ਛੱਪੜ ਹਾਂ ਹਾਂ ਤਮਾਸ਼ਿਆਂ ਦੇ ਅੱਗੇ ਹੁੰਦਾ ਸੀ ਹਾਂ ਹਾਂ ਕਿਤੇ ਖੁਈ ਵੇਖੀ ਤੁਸੀਂ ਖੁਈ ਕਿਥੇ ਖੁਈ ਹਾਂ ਖੁਈ ਤੁਹਾਨੂੰ ਖਾਣਾ ਉੱਥੇ ਆ ਚਲੋ ਜੀ ਬਾਬਾ ਜੀ ਵਹਾਂ ਦੇ ਸਾਨੂੰ ਉਹ ਥਾਂ ਤੇ ਨਾਮ ਆਪਣੇ ਹਾਂ ਹਾਂ ਪਾਈ ਦੁਕਾਨ ਅੱਛਾ ਅੱਛਾ ਬਾਬਾ ਜੀ ਤੁਹਾਡਾ ਬਾਬਾ ਜੀ ਮੈਨੂੰ ਆਪਣੇ ਪਿੰਡ ਦਾ ਤਾਰਫ਼ ਕਰਾਓ ਵੇਖ ਨਾਲੇ ਪਿੰਡ ਦਾ ਨਾਮ ਕੀ ਤੁਹਾਡੇ ਦਾ ਸਰੀਆਂ ਵਾਲਾ ਸਰੀਆਂ ਵਾਲਾ ਕਿੰਗ ਆ ਰਿਹਾ ਜਿਲ੍ਹਾ ਕਿਹੜਾ ਜੇ ਇਧਰ ਨੂੰ ਜਾਣਾ ਇਹ ਨੂੰ ਜਾਣਾ ਹੁਣ ਆ ਚਲੋ ਜੀ ਜੇ ਸ਼ੋਪੁਰਾ ਜੇ ਉਦੋਂ ਤਸਵੀਰ ਨੇ ਨਿਕਾਣਾ ਹੁੰਦੀ ਸੀ ਅੱਛਾ ਤੇ ਬਾਬਾ ਤੁਹਾਡੇ ਨਾਲ ਨਾਲ ਪਿੰਡ ਹੋਰ ਕਿਹੜਾ ਉਹ ਨਾਂ ਦੱਸਿਆ ਜੀ ਆ ਯਾਰ ਮਾਲੂ ਵਾਲਾ ਕੀ ਹੁੰਦੀਆਂ ਪਿੰਡ ਚ ਚਲੂਆਂ ਖੁਈਆਂ ਹਾਂਜੀ ਹਾਂਜੀ ਬਾਬਾ ਪਿੰਡ ਵਿੱਚ ਖੁਈਆਂ ਕਿ ਨਹੀਂ ਹੁੰਦੀਆਂ ਥੋੜਾ ਜਿਹਾ ਚੱਲਦੇ ਰਹਿੰਦੇ ਨਾਲ ਨਾਲ ਖੁਈਆਂ ਚੌੜੀ ਠੇ 2 3 3 4 ਖੁਈਆਂ ਹੁੰਦੀਆਂ ਅੱਛਾ ਜੀ ਕਿੱਥੇ ਕਿੱਥੇ ਕਰ ਗੁਰਦੁਆਰਾ ਸਾਹਿਬ ਵਾਲਾ ਵੀ ਹੈ ਅੱਛਾ ਇੱਕ ਮੱਝਾਂ ਵਾਲੀ ਹਾਂ ਹਾਂ ਇੱਕ ਬਾਜਵੇ ਦੇ ਮੱਲੇ ਅੱਛਾ ਇੱਕ ਸਰਕਾਰ ਆ ਇੱਥੇ ਆ ਗੋਸਤ ਉੱਤੇ ਛੜਕਦੇ ਉੱਤੇ ਆ ਹੂੰ ਹੂੰ ਉੱਤੇ ਛੜਕਦੇ ਹੂੰ ਹੂੰ ਇਹ ਵੀ ਜਗ੍ਹਾ ਬਖਾਨਣਾ ਤੁਹਾਨੂੰ ਅੱਛਾ ਅੱਛਾ ਉੱਥੇ ਲੈਣੇ ਆਣੇ ਅੱਛਾ ਇਹ ਹੋ ਗਿਆ ਤੇ ਬਾਬਾ ਜੀ ਗੁਰਦੁਆਰਾ ਸਾਹਿਬ ਇੱਕ ਹੀ ਸੀ ਇੱਥੇ ਇੱਥੇ ਗੁਰਦੁਆਰਾ ਵੀ ਇੱਕੋ ਹੀ ਸੀ ਮਸਜਿਦ ਮਸਜਿਦ ਵੀ ਇੱਕ ਹੀ ਹੁੰਦੀ ਸੀ ਸਾਡੀ ਉਹ ਇੱਕੋ ਹੀ ਗਈ ਉਹ ਹੀ ਅੱਛਾ ਅੱਛਾ ਹੁਣ ਕਿਧਰ ਨੂੰ ਸਾਨੂੰ ਲੈ ਕੇ ਜਾ ਰਹੇ ਸਾਨੂੰ ਗੁਰਦੁਆਰੇ ਆ ਥਾਂ ਬਖਾ ਲੈ ਤੁਹਾਨੂੰ ਗੁਰਦੁਆਰੇ ਵਾਲੀ ਜਗ੍ਹਾ ਤੇ ਲੈ ਕੇ ਜਾ ਰਹੇ ਆ ਪਿੰਡ ਦਾ ਗੁਰਦੁਆਰਾ ਜਦਾਂ ਹੁੰਦਾ ਉੱਥੇ ਬਾਬਾ ਜੀ ਸਾਨੂੰ ਲੈ ਕੇ ਜਾਂਦਾ ਬਾਬਾ ਜੀ ਨਾਮ ਇਹਨੂੰ ਫੇਰ ਭੁੱਲ ਕੇ ਬਾਬਾ ਜੀ ਨਾਂ ਕੀ ਤੁਹਾਡਾ ਨਜ਼ਰਫੈਨ ਜੀ ਨਜ਼ਰਫੈਨ ਤੇ ਦੇਖ ਲਓ ਲੈ ਲਿਆ ਹੁਣ ਲਿਖਿਆ ਗਿਆ ਪੱਕਾ ਹੋ ਗਿਆ ਵਿੱਚ ਬਾਬਾ ਜੀ ਤੁਹਾਡਾ ਨਾਮ ਕਹੀ ਗਿਆ ਹਾਂ ਜਿੰਦਗੀ ਲਈ ਫੇਰ ਵੀ ਮੇਰ ਹਾਂਜੀ ਹਾਂਜੀ ਹਾਂ ਨੂੰ ਖਾਣਾ ਪੀਣਾ ਬਾਬਾ ਜੀ ਖਾ ਲਿਆ ਦੇਖੋ ਜੀ ਸਾਡੇ ਪੰਜਾਬ ਦੀ ਜਿਹੜੀ ਰੀਤ ਹੈ ਬਾਬਾ ਜੀ ਅੱਗੇ ਵੀ ਸਾਨੂੰ ਜਿਉਂ ਆਏ ਉਦੋਂ ਪੁੱਛਣਾ ਫੇਰ ਵੀਡੀਓ ਵਿੱਚ ਪਹੁੰਚ ਆਵੇ ਕੁਝ ਖਾਣਾ ਪੀਣਾ ਹੈ ਬਾਬਾ ਜੀ ਖਾਤਾ ਖਾਦਾ ਸਾਰਾ ਕੁਝ ਖਾਦਾ ਤੇ ਕੋਈ ਸਾਨੂੰ ਕੋਈ ਆਹ ਖੂਈ ਆ ਰਹਾ ਛਾਂ ਤੇ ਇੱਥੇ ਖੂਈ ਸੀ ਓਏ ਇਹ ਜਗ੍ਹਾ ਤੇ ਕੋਈ ਜਿੱਥੇ ਹੋਣਾ ਜਿਹੜੀ ਦੁਕਾਨ ਬਣੀ ਦੁਕਾਨ ਭਾਈ ਤੇ ਇਹ ਕਿਦੋਂ ਕੋ ਖਤਮ ਹੋਈ ਹੈ 20 ਸਾਲ ਹੋ ਗਏ ਕੋ 10 ਸਾਲ ਤੇ ਹੋ ਗਏ ਨੇ ਉਦਹੀਂ ਆਪਣੀ ਜਗ੍ਹਾ ਵੇਖਣ ਆਏ ਅੱਛਾ ਅੱਛਾ ਗੁਰਦੁਆਰਾ ਗੁਰਦੁਆਰਾ ਕਿਹੜਾ ਸੀ ਉਹ ਗੁਰਦੁਆਰਾ ਜਿਹੜਾ ਇਹ ਗੁਰਦੁਆਰਾ ਇਸ ਤਰ੍ਹਾਂ ਲਓ ਜੀ ਇਹ ਮੇਨ ਬਾਜ਼ਾਰ ਸੀ ਕਦੀ ਤੇ ਹੁਣ ਤਾਂ ਸੜਕ ਬਾਅਦ ਚ ਬਣ ਗਈ ਨਾ ਉਦੋਂ ਦਾ ਬਾਜ਼ਾਰ ਉਹਨਾਂ ਕੱਚਾ ਸੜਕ ਹੋਏਗੀ ਕੱਚੀ 47 ਤੋਂ ਪਹਿਲਾਂ ਉੱਚੀ ਸੀ ਇਹਨਾ ਉਚਾਰਾ ਕੇ ਦੇ ਅੰਦਰ ਫਟਪਾਕ ਦਾ ਥੜਾ ਬਣਾਇਆ ਹੈ ਅੱਛਾ ਸੁਣਾ ਇਹ ਨਾ ਇਹ ਤੁਹਾਡੇ ਕੋਲ ਪਾ ਹਾਂਜੀ ਅੱਛਾ ਅੱਛਾ ਬਾਕੀ ਕਿਥੋਂ ਲੱਗ ਕਿੰਨਾ ਸੀ ਇਹ ਦੇਖਣ ਇਹ ਜਿਹੜੀ ਜਗ੍ਹਾ ਨੇ ਇਹ ਵੀ ਬਹੁਤੀ ਹੈ ਇਹਨਾਂ ਵਿੱਚ ਘੱਟ ਜਗ੍ਹਾ ਸੀ ਉਹ ਪਰਲੇ ਪਾਸੇ ਵਾਲੀ ਜਿਹੜੀ ਨਵੇਂ ਮਕਾਨ ਦੇ ਲੋ ਤੇ ਪਰ ਮਰਲੇ ਯਾਨੀ ਕਿੰਨੇ ਕੋਣੀ ਉਦੋਂ ਮਤਲਬ 10 ਮਰਲੇ ਕਨਾਲ ਦਸਾਂ ਤੋਂ ਵੀ ਮੈਂ ਥੋੜੀ ਹੋਣੀ ਹੈ ਤੇ ਥੋੜੀ ਸੀ ਦਸਾਂ ਤੋਂ ਵੀ ਥੋੜੀ ਕਿਵੇਂ ਦਾ ਮਕਾਨ ਗੁਰਦੁਆਰਾ ਕਿਵੇਂ ਦਾ ਸੀ ਉਹ ਸ਼ੁਨੀ ਪ੍ਰਾਣੀਆਂ ਇੱਟਾਂ ਹੀ ਲੱਗੀਆਂ ਸਨ ਹੋਰ ਨਾ ਕੋਈ ਉੱਤੇ ਸਿਗਾ ਕੋਈ ਹੁੰਦਾ ਉਹਨਾਂ ਦਾ ਕੋਈ ਮਮਰਾਰ ਬਣਿਆ ਹੋ ਵੈਸੇ ਮਕਾਨ ਉੱਤੇ ਕੋਈ ਗੁਰਦੁਆਰਾ ਮਕਾਨ ਟਾਈਪ ਸੀ ਜਿਵੇਂ ਮਕਾਨ ਆ ਮਕਾਨ ਹੀ ਸੀ ਬਸ ਅੱਛਾ ਅੱਛਾ ਕਿਉਂ ਦੀਵਾਰ ਕਿ ਨਹੀਂ ਛੋੜੀ ਸੀ ਦੁਆਰਾ ਨੋਂ ਗਿਆ ਇਹੋ ਨੋਂ ਦੀਆਂ ਦੁਆਰਾ ਸੀ ਕਿ ਛੱਤ ਕਿਵੇਂ ਦੀ ਸੀ ਸ਼ਾਤ ਭੱਖਰ ਪਾਇਆ ਭੱਖਰ ਉਮਰ ਡਮ ਡਮ ਪਟੇ ਉਹਦੇ ਸਾਹ ਤਾਂ ਚੇਤੇ ਰਿਆਂ ਦੀਆਂ ਮਸੋ ਕੋਈ ਸ਼ਾਇਰ ਨਹੀਂ ਉਹਦੀ ਬਚੀ ਪਈ ਕੋਈ ਸ਼ਾਇਰ ਨਹੀਂ ਨਾ ਐ ਹੀ ਕੋਈ ਕਸਮ ਦੇ ਇਟਾਂ ਬਸ ਹੋਣ ਨੇ ਇਟਾਂ ਵੀ ਕਿਤੇ ਇਟਾਂ ਵੀ ਲਾ ਕੱਟ ਕੁੱਟ ਕੇ ਬਾਕੇ ਜਿਹੜੀਆਂ ਥੱਲੇ ਤੋੜ ਕੇ ਉੱਤੇ ਮਕਾਨ ਬਣਾਉਂਦੇ ਸੀ ਆ ਉਰਲੇ ਬਣਾਨੇ ਵੀ ਨਵੀਆਂ ਇਟਾਂ ਦੇ ਆ ਤੇਰੇ ਥਾਂ ਆ ਨਵੀਂ ਇਟ ਲੱਗੀ ਸਾਰੀ ਆ ਇਹ ਸਰਦਾਰਾਂ ਦਾ ਘਰ ਕਿਤੇ ਕਿਤੇ ਹਨ ਕਿੰਨੇ ਕੋ ਕਿੰਨੇ ਕੋ ਏਰੀਆ ਵੈਸੀ ਮੱਲਾ ਦੱਸਿਆ ਜਿਹੜਾ ਦੱਸ ਇਹ ਸਾਰੇ ਇਹਨਾਂ ਦੇ ਆ ਖਾਂਦੇ ਆ ਆ ਸਿੱਖਾਂ ਦੇ ਮਕਾਨ ਆ ਜੋੜਦੇ ਸਰਦਾਰਾਂ ਦੇ ਅੱਛਾ ਸਰਦਾਰਾਂ ਦੇ ਮਕਾਨ ਲੱਗੇ ਹੁੰਦੇ ਆ ਇਹਨੂੰ ਇਹ ਘਰ ਸਾਰੇ ਆਗਾ ਵੀ ਲੱਗੇ ਜਾਂਦੇ ਚੁਬਾਰਾ ਵੀ ਕੋਈ ਵੇਖਿਆ ਤੁਸੀਂ ਚੁਬਾਰਾ ਕਿਸਦਾ ਵੇਖਿਆ ਨਹੀਂ ਚੁਬਾਰਾ ਨਹੀਂ ਆਮ ਸਿੰਗਲ ਸਨ ਆਮ ਸਿੰਗਲ ਹੀ ਇਤਰਾ ਉਹਨਾਂ ਪੱਕੇ ਸਾਂ ਕਿ ਕੱਚੇ ਪੱਕੇ ਕੱਚੇ ਵੀ ਵਿੱਚ ਹੋਣਗੇ ਕੱਚੇ ਜਦੋਂ ਹੋਣ ਚ ਉਹ ਕੋਈ ਕੁੜਾ ਹੁੰਦੀਆਂ ਡਗਰਾਂ ਵਾਲੀਆਂ ਅੱਛਾ ਅੱਛਾ ਜਾਂ ਕੋਈ ਮਾੜਿਆ ਘਰਾਂ ਦੇ ਮਕਾਨ ਕੱਚੇ ਹੁੰਦੇ ਆ ਬਾਬਾ ਹੁਣ ਕਿਧਰ ਨੂੰ ਚੱਲੇ ਆ ਅਸੀਂ ਅਸੀਂ ਆਪਣੇ ਉਹ ਸਰਦਾਰਾਂ ਦੇ ਮਕਾਨ ਨੂੰ ਵੇਖਣ ਚੱਲਦੇ ਆ अच्छा सरदार ਦੇ ਮਕਾਨ ਤੋਂ ਮਕਾਨ ਚੱਲ। اچھا ਹੋ ਰਿਹਾ ਖੋਤੇ। ਹੈਗਾ ਹੈ। ਲੋ ਜੀ ਜਿੱਥੇ ਜਾਣਦੇ ਆ। ਜਿੱਥੇ ਜਾਣਦੇ ਆ। ਆ ਸਰਦਾਰਾਂ ਦੇ ਘਰ ਸੰਤ ਇੱਥੇ। ਲੇਕਿਨ ਜਿਹੜੇ ਉਹਨਾਂ ਨੂੰ ਆਣ ਕੇ ਜਿਹਨਾਂ ਨੂੰ ਲਾਟ ਹੋਏ ਨੇ ਉਹ ਅੰਮ੍ਰਿਤਸਰੋਂ ਆਏ ਨੇ ਬਾਜਵੇਂ। ਸੁਣੋ। ਬਾਜਵੇਂ। ਹਾਂ ਬਾਬਾ। ਬਿਲਕੁਲ ਬਿਲਕੁਲ ਬਾਜਵੇਂ ਜੱਟ। ਅੱਛਾ ਅੱਛਾ। ਬਾਬਾ ਜੀ ਤੁਹਾਡੇ ਪਿੰਡ ਦੇ ਜਿਹੜੇ ਅੱਛਾ ਸਾਰੀ ਜਗ੍ਹਾ ਨੂੰ। ਬਾਬਾ ਜੀ। ਹਾਂ ਜੀ। ਤੁਹਾਡੇ ਜਿਹੜੇ ਪਿੰਡ ਦੇ ਸਿੱਖ ਰਹਿੰਦੇ ਹਨ। ਹਾਂ ਜੀ। ਤੁਹਾਡੇ ਵੱਡੇ ਚਲੋ ਗੱਲਾਂ ਤੇ ਤੁਹਾਨੂੰ ਸੁਣਾ ਦੇ ਹੋਣਗੇ। ਇਹਨਾਂ ਨਾ ਵਰਤੋਂ ਪਛਾਣ ਕਿਵੇਂ ਦੇ ਲੜਦੇ ਆ ਤੁਹਾਨੂੰ ਤਾਂ ਕਰਦੇ ਨਹੀਂ ਜਾਂ ਨਹੀਂ ਆਪਸ ਵਿੱਚ ਕਿ ਪਿਆਰ ਸੀ ਵੇਖੋ ਜੀ ਇਹ ਤੇ ਮੁਹੱਬਤ ਤੇ ਖਿਲਾਕ ਬੜੇ ਆ ਰਿਹਾ ਆ ਬੰਦੇ ਸਰਦਾਰ ਜਿਹੜੇ ਸਰਦਾਰ ਜਿਹੜਾ ਅੱਛਾ ਔਰ ਜਿਹੜੇ ਸਾਡੇ ਹੋਂ ਦੇ ਬੰਦੇ ਨੇ ਮੈਂ ਚੱਕ ਆਖਦਾ ਨਹੀਂ ਬਾਕੀ ਇੱਕ ਦੂਜੇ ਨਾਲ ਤਾਂ ਮਣ ਇਹ ਅਸਲਾਮੁਅਲੈਕ ਤੁਵਾਲੈਕਮ ਸਤਾਂ ਹਾਂ ਜੀ ਐਡਾ ਪਿਆ ਖੁੱਲ ਕੇ ਖਿਲਾਕ ਕਰੇ ਨੇ ਲੋਕ ਅੱਛਾ ਹਾਂ ਯਾਨੀ ਉਹ ਖਿਲਾਕਾ ਲਿਆ ਅੱਛਾ ਜੀ ਹਾਂਜੀ ਉਦੋਂ ਸਾਰੇ ਜਿਹੜਾ ਖਲਾਸ ਸੀ ਬਾਬਾ ਜੀ ਭਾਣੂ ਸਰਦਾਰਾਂ ਦੇ ਵਕਤ ਜਿਹੜਾ ਸੀ ਬਹੁਤ ਅੱਛਾ ਸੀ ਆ ਬਾਬਾ ਤੁਸੀਂ ਸੁਣਿਆ ਕਿ ਮੜੀਆਂ ਵੀ ਇਹਨਾਂ ਦੀਆਂ ਸੱਚੇ ਆਪਾਂ ਉਹ ਹਾਂ ਉਹ ਸਰਦਾਰਾਂ ਤੋਂ ਬਣਾਉਂਦੇ ਆ ਉਹ ਵੀ ਤੇਰੇ ਜਿਹੜੇ ਸਾੜਦੇ ਨੇ ਉਹਨੂੰ ਸ਼ਾਨ ਘੜਾ ਮੜੀਆਂ ਉਹ ਵੀ ਤੇਰੇ ਉਹ ਪਿੰਡੋਂ ਕਿਹੜੇ ਪਾਸੇ ਸਨ ਹਾਂ ਆ ਸਾਰੇ ਮਕਾਨ ਜੀ ਉਹਨਾਂ ਸਰਦਾਰਾਂ ਦੇ ਆਹ ਜੀ ਆ ਵੀ ਸਰਦਾਰਾਂ ਦੇ ਮਕਾਨ ਸਾਰਾ ਮhalla ਜਿਹੜਾ ਸਰਦਾਰ ਇੱਥੇ ਜਿਹੜੇ ਨੇ ਜਿਵੇਂ ਹੈ 90% ਉਦੋਂ ਸਰਦਾਰ ਸੰਤ ਫਿਰ ਜ਼ਾਹਰੀ ਬਾਦੇ ਸਰਦਾਰਾਂ ਦੇ ਹਾਂਜੀ ਅੱਛਾ ਅੱਛਾ ਬਾਬਾ ਮੜੀਆਂ ਉਂ ਕਿਹੜੀ ਸਾੜਦੇ ਆ ਪਿੰਡੋਂ ਉਹ ਬਾਰ-ਬਾਰ ਨਹੀਂ ਨਹੀਂ ਪਿੰਡ ਤੋਂ ਕਿਹੜੀ ਸਾਈਡ ਹੈ ਉਹ ਦੱਖਣ ਪਹਾੜ ਲਾਂਦਾ ਚੜਦਾ ਕਿਹੜੀ ਸਾਈਡ ਹੈ ਦਰਬਾਰੂ ਲਾਂਦੇ ਪਾਸੇ ਸਾਈਡ ਕਿਹੜੀ ਹੈ ਸਾਈਡ ਉਹ ਲਾਂਦਾ ਪਾਸੇ ਪੈਂਦਾ ਲਾਂਦਾ ਪਾਸੇ ਠੀਕ ਹੋ ਗਿਆ ਨਹਿਰ ਦੇ ਨਾਲ ਅੱਛਾ ਅੱਛਾ 라ਉ ਜੀ ਸਰਕਾਰ ਆ ਆਪਣੇ ਮੁਕਾਏ ਅਸਲਾਮੁਅਲਿਕ ਕਿਹਾ ਠੀਕ ਜੀ ਕੁਝ ਚਾ ਭਾਈ ਕੀ ਦਿਖਾ ਸਭ ਕੁਝ ਹੋ ਗਿਆ ਬਾਬਾ ਜੀ ਤੁਹਾਨੂੰ ਵੇਖ ਲੈ ਮਿਲ ਲਿਆ ਬਜ਼ੁਰਗਾਂ ਦੇ ਸਭ ਕੁਝ ਹੋ ਗਿਆ ਜਿੰਦੇ ਵਾਸਤੇ ਰੋਸੀ ਆ ਤੁਹਾਡੇ ਤੁਹਾਡੇ ਇੱਥੇ ਜਿਹੜੇ ਸਰਦਾਰ ਗਏ ਨਾ ਸੇਖ ਰਹਿੰਦੇ ਹੁੰਦੇ ਹਾਂ ਕਦੀ 47 ਤੋਂ ਪਹਿਲਾਂ ਉਹਨਾਂ ਸਾਨੂੰ ਭੇਜੇ ਕਿ ਸਾਨੂੰ ਸਾਡਾ ਪਿੰਡ ਵਖਾਓ ਜੀ ਸਾਡਾ ਦਿਲ ਕਰਦਾ ਵੀ ਅਸੀਂ ਆ ਨਹੀਂ ਸਕਦੇ ਵੀਸੇ ਨਹੀਂ ਲੱਗਦੇ ਤੁਹਾਨੂੰ ਪਤਾ ਜਿਵੇਂ ਹੁਣ ਨਾ ਸਾਡੇ ਲੱਗਦੇ ਨੇ ਉਹਨਾਂ ਦੇ ਲੱਗਦੇ ਉਹਨਾਂ ਆਪਣਾ ਪਿੰਡ ਵੇਖਣ ਨੂੰ ਦਿਲ ਕਰਦਾ ਤੇ ਘਰਪੂਰ ਵੇਖਣ ਨੂੰ ਉਹ ਵਹਾਰੇ ਆਂ ਅਸੀਂ ਉਹਨਾਂ ਇੱਕ ਉਹਨਾਂ ਨੇ ਉਹਨਾਂ ਵੱਡੇ ਨੇ ਕੱਲਣਾ ਤੁਹਾਡੇ ਕੋ ਸੁਣਦੇ ਵੇ ਕਿਵੇਂ ਉਹ ਖੁਸ਼ ਹੋਣਗੇ ਵੇਖ ਕੇ ਵੀ ਐਂਜੇ ਰਹਿੰਦੇ ਹੋ ਵੀ ਉਹ ਵੀ ਖੁਸ਼ ਹੋਣਗੇ ਜਿਵੇਂ ਸਾਡੇ ਉਧਰੋਂ ਬਟਿਆ ਆਇਆ ਨਾ ਕਈ ਇਧਰ ਆਏ ਨੇ ਕਿਉਂ ਹਾਂ ਜੀ ਉਧਰ ਹੀ ਆਏ ਆ ਅਸੀਂ ਤੁਸੀਂ ਵੀ ਮਹਾਜਰ ਜੀ ਹਾਂ ਜੀ ਤੁਹਾਡਾ ਨਾਂ ਕੀ ਖਾਦਮ ਹਸੈਨ ਖਾ ਦਾਦੇ ਦੇ ਨਾਲ ਗੱਲ ਆਉਂਦਾ ਤੇ ਬਾਬਾ ਜੀ ਕਿੱਥੋਂ ਆਏ ਸੀ ਤੁਸੀਂ ਅੰਮ੍ਰਿਤਸਰ ਤੋਂ ਅੰਮ੍ਰਿਤਸਰ ਦੇ ਅੱਛਾ ਅੰਮ੍ਰਿਤਸਰ ਤੇ ਆਪਣੀ ਜਾਤ ਕਿਹੜੀ ਬਾਜਵੇ ਅੱਛਾ ਬਾਜਵੇ ਕੀ ਕਰ ਅੱਛਾ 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 ਸਹੀ ਹੋ ਗਿਆ ਤੇ ਉਹ ਹੈ ਪੁਰਾਣਾ ਘਰ ਕਿਹੜਾ ਜਿਹਾ ਬਣਾਉਂਦਾ ਆਏ ਸਾਬ ਜੀ ਤੁਸੀਂ ਬਾਬਾ ਜੀ ਚਲੋ ਆਓ ਤੁਸੀਂ ਨਾਲ ਸਭ ਹੋ ਗਿਆ ਜਿਵੇਂ ਸਾਡਾ ਦਿਲ ਕਰਦਾ ਨਾ ਉਧਰੋਂ ਅਸੀਂ ਮਾਜਰੀਆਂ ਮੈਂ ਵੀ ਅਸੀਂ ਵੀ ਉਧਰੋਂ ਹੀ ਆ ਤੇ ਲੇਕਿਨ ਜਿਵੇਂ ਸਾਡਾ ਦਿਲ ਕਰਦਾ ਨਾ ਸਾਡੇ ਪਾਸੇ ਕਿਵੇਂ ਦਾ ਮਕਾਨ ਕਿਉਂ ਉਹਨਾਂ ਦਾ ਦਿਲ ਕਰਦਾ ਵੇਖਣਾ ਆ ਇੱਕ ਟਾਲਿਆ ਹੋਇਆ ਦਰਵਾਜ਼ਾ ਪੁੱਟ ਲਿਆ ਅੱਛਾ ਇਹ ਦਰਵਾਜ਼ਾ ਪੁਰਾਣਾ ਪੁਰਾਣਾ ਦਰਵਾਜ਼ਾ ਲੋ ਜੀ ਦਰਵਾਜ਼ਾ ਵੀ ਪੁਰਾਣਾ ਤੇ ਸਾਹਮਣੇ ਸਾਖਬਾਬਾ ਵੀ ਬਾਹਰ ਸਾਹਮਣੇ ਇਹ ਜਿਹੜਾ ਹੈ ਦੀਵਾਰ ਬਾਰ ਵਾਲੀ ਖੋਤੀ ਅੰਦਰ ਵੀ ਕੋਈ ਹਕੂਬਾ ਸਿਆਹੀ ਇਨੀ ਜਗ੍ਹਾ ਬਚੀ ਹੋਈ ਨਹੀਂ ਵਿਖਾਉਣਾ ਇੱਕ ਮਿੰਟ ਮੈਂ ਸਹੀ ਸਹੀ ਵਿਖਾਉਣਾ ਭਾਜੀ ਤੁਹਾਡਾ ਸ਼ੁਕਰੀਆ ਬਹੁਤ ਹੈ ਕਰਨਾ ਵੀਡੀਓ ਤੁਸੀਂ ਹਾਂ ਲਓ ਜੀ ਚੱਲੇ ਅੰਦਰ ਤੋਂ ਮੰਦਿਰ ਮੁਖਾਨ ਲੱਗਿਆ ਬਾਬਾ ਜੀ ਨਜ਼ੀਰ ਸਾਹਿਬ ਮੇਰੇ ਨਾਲ ਤੇ ਜਨਾ ਆ ਜੀ ਅਬ ਸਰ ਕੋ ਲੋ ਇਹ ਹੈ ਜੇ ਸਾਹਮਣਾ ਕਮਰਾ ਮਹਾਰੋ ਜਿੱਧਰ ਛਾੜ ਸਾਹਮਣੇ ਵਾਹ ਜੀ ਵਾਹ ਵੇਖੋ ਨਾ ਇਹ ਵੀ ਬੜਾ ਨੀਵਾ ਹੋ ਗਿਆ ਅੱਛਾ ਅੱਛਾ ਈ ਦਾ ਮਕਾਨ ਹੈ ਅੰਨ ਹਾਂ ਹਾਂ ਅੰਦਰੋਂ ਵੀ ਦੇਖ ਲਓ ਹਾਂ ਪਹਿਲੋ ਬਾਹਰੋਂ ਖਾਨਿਆ ਜੀ ਹਾਂ ਵੇਖੋ ਜੀ ਆਪ ਸਾਹਮਣੇ ਜਿਹੜੀ ਇਹ ਐ ਵੀ ਪਹਿਲੀ ਤੇ ਇਹ ਮੇਰੇ ਖਿਆਲ ਦੀਵਿਆਂ ਵਾਸਤੇ ਹੋਣੀ ਬਾਬਾ ਨਾ ਦੀਵੇ ਕਦੀ ਬਾਲਦੇ ਹੁੰਦੇ ਆ ਇਹ ਦਰਵਾਜ਼ਾ ਹਾਂ ਹਾਂ ਜੀ ਹਾਂ ਜੀ ਚਰਾਗ ਆਈਆਂ ਜੀ ਉਹ ਦੇਵੇ ਮਿੱਟੀ ਦੇ ਕਦੀ ਹੁੰਦੇ ਆ ਬਾਬਾ ਜੀ ਤੇ ਦਰਵਾਜ਼ਾ ਵਖਾਤੀਆ ਜੀ ਖੋਲ ਲੈਂਦੇ ਆ ਆਜੋ ਅੰਦਰੋਂ ਭਾਈਏ ਤੁਹਾਨੂੰ ਆਓ ਬਾਬਾ ਜੀ ਤੁਸੀਂ ਅੰਦਰ ਨਾਲ ਆਓ ਆਜੋ ਆਜੋ ਆਓ ਸਾਕ ਭਾਈ ਲੈ ਕੇ ਚਲੋ ਕੋਈ ਨਿਕੋ ਨਿਕ ਸਿਰਫ ਉਹ ਐ ਚੁ ਤੁਸੀਂ ਅੰਦਰ ਇਧਰ ਆਜੋ ਆਜੋ ਅੱਗੇ ਉਹ ਐ ਚੁ ਇਧਰ ਆਜੋ ਉਹ ਚੋ ਉਹ ਬਾਈ ਰੋਸ਼ਨੀ ਆਜੀ ਆਇਆ ਪੁੱਤਰ ਅਗੇ ਤੁਸੀਂ ਤੇ ਲਓ ਜੀ ਐ ਜਿਹੜੀ ਵੱਡੀ ਏਟ ਤੇ ਲੱਗੀ ਹੋਈ ਤੇ ਉੱਤੇ ਛੱਤ ਜਿਹੜੀ ਏ ਉਹ ਵੀ ਸਾਰੀ ਛਤਰੀਆਂ ਜਿਹੜੀਆਂ ਇਹਦੀਆਂ ਦੀਵਾਰਆਂ ਦੀਵਾਰੀ ਤੇ ਉੱਤੇ ਪੱਖਰ ਪਿਆ ਜੇ ਤੇ ਬਾਲੇ ਐ ਤੁਹਾਡੇ ਸਾਹਮਣੇ ਜੇ ਤੇ ਇਹ ਕੋਈ ਬਜ਼ੁਰਗੋ ਤੁਹਾਡੇ ਸਰ ਹਾਸ਼ਿਸ਼ ਹੈ ਤੁਸੀਂ ਸੁਣਿਆ ਹੋਵੇ ਪਤਾ ਕਿਦਾ ਅਸੀਂ ਕਰਦੇ ਸੀ ਸੰਤਾਲ ਤੋਂ ਪਹਿਲਾਂ ਕਿ ਨਹੀਂ ਨਹੀਂ ਪਤਾਗਾ ਨਹੀਂ ਕਿਉਂਕਿ ਤੁਸੀਂ ਦੂਤਰਾ ਆਏ ਹੋ ਨਾ ਮੈਂ ਸ਼ਾਇਦ ਕਿਸੇ ਨੂੰ ਸੁਣ ਲਿਆ। ਬੜਾ ਸ਼ੀਤ ਦੱਤੀ ਆ। ਹਾਂਜੀ ਹਾਂਜੀ ਚਲੋ ਭੱਟੇ ਵੀ ਦੂਤਰਾ ਹੀ ਆਏ ਸਨ ਨਾ। ਬੜਿਆ ਦੂਸੂ ਸਾਲ ਤੇ ਪਹਿਲਾਂ ਹਾਂਜੀ ਹਾਂਜੀ ਆਜੋ ਬਾਬਾ ਜੀ। ਤੇ ਇਹ ਦਰਵਾਜ਼ਾ ਬਹਾਓ ਜੀ ਦਰਵਾਜ਼ਾ ਪਹਿਲੇ ਹੀ ਆ 47 ਪਹਿਲਾਂ। ਅੱਛਾ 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 ਬਜੁਰਗਾ ਅਚਗਾਰ ਦੇਖੋ ਕਿਤੇ ਪੂਰਾ ਸ਼ਤਿਰ ਹੀ ਹੈ। ਬੱਲੇ ਬੱਲੇ ਵਾਹ ਜੀ ਵਾਹ। ਹਾਂਜੀ ਹਾਂਜੀ ਦੇਖੋ ਮਕਾਨਾਂ ਦੀਆਂ ਨੀਆਂ ਸੀ। ਪਤਾ ਹੀ ਨਹੀਂ ਆ ਮੈਂ ਨਾ ਲੋਹੇ ਨੂੰ ਵੇਖੋ। ਇਹ ਚੱਕ ਨਹੀਂ ਹੱਲੇ। ਇਹ ਬਾਹਰ ਪਿਆ ਬਾਹਰシャ ਪਿੰਦੀ ਉਹ ਸਾਰਾ। ਬਾਣੀ ਅੱਛਾ ਬਾਬਾ ਜੀ ਇਹ ਕਿਤੇ ਆ ਕਮਰਾ ਜੀ ਇਥੋਂ ਥੋੜਾ ਕੋ ਪਹਿਲਾਂ ਨਕਸ਼ਾ ਥੋੜਾ ਕੋ ਸਾਨੂੰ ਬਾਓ ਵੀ ਇਹ ਕਿਵੇਂ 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 ਘਰ ਸੀ ਕਿ ਕਰਿਆ ਹੋ ਗਿਆ ਹੋਰ ਕੀ ਕੀ ਇਹ ਮਕਾਨ ਇਹ ਕਿੱਥੇ ਵੀ ਸੀ ਇਹ ਮਕਾਨ ਸੀ ਨਾ ਅਗਲੇ ਬੰਨੇ ਇਹ ਪਿੱਛੇ ਐ ਨਾ ਅੱਛਾ ਅੱਛਾ ਬੰਨੇ ਬੰਨੇ ਮਕਾਨ ਸੀ ਆ ਜਿਵੇਂ ਬ੍ਰਾਂਡੇ ਹੁੰਦੇ ਸੀ ਉਹਨਾਂ ਉਹ ਅੱਛਾ ਅੱਛਾ ਉਹ ਜਿਵੇਂ ਪਹਿਲਾਂ ਕਦੇ ਹੁੰਦਾ ਸੀ ਬਾਬਾ ਜੀ ਉਧਰੋਂ ਮੂੰਹ ਕਰਦਾ ਹਾਂ ਜੀ ਇਹ ਦੋ ਕੋਠੜੀਆਂ ਹਨ ਹਾਂ ਹਾਂ ਅੱਗੇ ਬ੍ਰਾਂਡਾ ਸੀ ਅੱਗੇ ਨਾ ਬ੍ਰਾਂਡਾ ਸੀ ਅੱਛਾ ਅੱਛਾ ਸੱਤ ਪੰਜ ਪੀਰਿਆਂ ਦਾ ਘੇ ਸੀ ਦੋ ਕੋਟੀਆਂ ਨੇ ਕਹਿਰ ਕੋਟੀ ਤਿੰਨ ਸੱਤਿਆਂ ਦੇ ਕਾਪੀ ਪਰਲੇ ਬੰਨੇ ਸੀ ਅੱਛਾ ਅੱਛਾ ਇਹ ਕੋ ਬਰਾਂਡਾ ਸੀ ਅੱਗੇ ਅੱਛਾ ਇਹ ਕੋਈ ਰੈਨ ਚ ਪਪਾ ਜੀ ਅਕਸਰ ਅਸੀਂ ਵੇਖਿਆ ਕਮਰੇ ਤੋਂ ਅੱਗੇ ਕਮਰੇ ਹੁੰਦੇ ਕਦੀਆਂ ਦੇ ਕਮਰੇ ਤੋਂ ਅੱਗੇ ਵੀ ਕਮਰਾ ਸੀ ਇਹੋ ਕੰਦਾ ਛੱਡੇ ਇਹ ਕਿਉਂ ਪਾਉਂਦੇ ਹਨ ਸਾਡੇ ਸਾਰੇ ਉਧਰ ਵੀ ਇੰਜ ਸਨ ਇਹ ਉਹਨਾਂ ਨੂੰ ਪਤਾ ਠੰਡੇ ਰਹਿੰਦੇ ਆ ਕੀ ਮਸਲਾ ਇਹ ਹੌਣ ਵੀ ਛੱਡੇ ਨੇ ਅੱਛਾ ਜੀ ਹੁਣ ਅੱਜ ਵੀ ਨਾ ਗਰਮੀ ਵੀ ਆਉਣੀ ਹੈ ਨਾ ਗਰਮੀ ਜੀ ਹੁਣ ਠੰਡੇ ਵਾਲੇ ਕਮਰਿਆਂ ਨੂੰ ਉਹ ਤਾਂ ਤਾਪੀ ਜਾਂਦੇ ਛੱਡ ਦਿਓ ਤੇ ਲੋਹੇ ਹੁੰਦੇ ਜੇ ਕਬਿ ਸਪੈ ਜਾਂਦੀ ਆ ਤੇ ਸਰਦੀ ਦੇ ਵਿੱਚ ਵੀ ਗਰਮ ਰਹਿੰਦੀ ਕੋਈ ਐਸੀ ਪਿੰਡ ਇਹਦੇ ਘਰ ਦੇ ਵਿੱਚ ਕੋਈ ਹਾਂਜੀ ਇਹਦੇ ਵਿੱਚ ਕੋਈ ਕੋਈ ਉਹ ਜਿਹੜੀ ਹੁੰਦੀ ਕੋਈ ਉੱਥੇ ਸੀ ਉਹ ਪਰਲੇ ਬੰਨੇ ਕੋਈ ਦੱਸ ਕਿੱਥੇ ਆ ਪਰਲੇ ਬੰਨੇ ਅੱਛਾ ਅੱਛਾ ਪਿੰਡ ਜੋ ਬਸ ਤੁਹਾਡੇ ਘਰ ਦੇ ਵਿੱਚ ਸਿਰਫ ਕਮਰੇ ਜਿਹੜੇ ਤੁਸੀਂ ਦੱਸਿਆ ਕਮਰੇ ਦੋ ਸੋਣ ਅੱਗੇ ਬਰਾੜਾ ਸੀ ਇਸ ਤਰ੍ਹਾਂ ਦਾ ਦਰਵਾਜ਼ਾ ਕੋਈ ਰੋਖ ਕੋ ਨਹੀਂ ਸੀ ਰੋਖ ਇੱਥੇ ਪਿੱਪਲ ਸੀ ਅੱਛਾ ਅੱਛਾ ਇੱਥੇ ਪਿੱਪਲ ਸੀ ਅੱਛਾ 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 ਮੋਟਰਸਾਈਕਲ ਇੱਥੇ ਦਰਸ ਸੀ ਹਾਂ ਬਿਫਲ ਦਾ ਹਾਂ ਹਾਂ ਇਹ ਬਾਜੇ ਮੱਝੇ ਨਾਲ ਪੌੜੀ ਵੀ ਪਈ ਚੰਗਿਆ ਅੱਜ ਵਾਰਨ ਵਾਰਨ ਹੁੰਦਾ ਹੁੰਦਾ ਸਮਝ ਦੱਸਦੇ ਜਾਓ ਅੱਛਾ ਅਸੀਂ ਵੀ ਸਰਦਾਰਾਂ ਤੋਂ ਮੁਸਲਮਾਨ ਹੋਇਆ ਹੈ ਅੱਛਾ ਜੀ ਅਸੀਂ ਸਿੱਖਾਂ ਦਾ ਮੁਸਲਮਾਨ ਆ ਹੋਇਆ ਅੱਛਾ ਅਸੀਂ ਜਿਹੜੇ ਆਪਣੇ ਪਿਛਾਂ ਜਿਹੜੀ ਕੋਈ ਵੱਡੇ ਜਿਹੜੇ ਹਨ ਸਿੱਖ ਹੀ ਸਨ ਨਾ ਸਿੱਖਾਂ ਦਾ ਮੁਸਲਮਾਨ ਆ ਜਿਹੜੇ ਮੁਸਲਮਾਨ ਹੋ ਗਏ ਉਹ ਮੁਸਲਮਾਨ ਹੋ ਗਏ

ਉਹ ਦੋਨੋਂ ਅੰਗਰੇਜ਼ੀ ਨੂੰ ਜ਼ਿਆਦਾ ਸਮਝਣ ਚਾਹੇ ਤੇ ਆਪਣੀ ਪਛਾਣਾਂ ਹੀ ਭੁੱਲ ਗਏ ਆ ਆਪਣੀ ਆਪਣੀ ਮਾਂ ਬੋਲੀ ਭੁੱਲ ਗਏ ਭੁੱਲ ਗਏ ਅਸੀਂ ਉਹ ਨਹੀਂ ਭੁੱਲੇ ਕੋਈ ਨਹੀਂ ਭੁੱਲੇ ਅਸੀਂ ਭੁੱਲ ਰਹੇ ਆ ਅਸੀਂ ਭੁੱਲ ਗਏ ਉਹ ਨਹੀਂ ਭੁੱਲੇ ਬਿਲਕੁਲ ਉਹ ਨਹੀਂ ਪਛਕਰ ਆਪਣਾ ਭੁੱਲਦੇ ਪਾਪਾ ਜੀ ਵੇਖੋ ਅਗਰ ਉਹ ਪਛਕਰ ਭੁੱਲਦੇ ਉਹਨਾਂ ਦਾ ਕੋ ਪੋਤਰਾ ਹੈ ਹਰੀ ਸਿੰਘ ਜੀ ਜੀ ਸਾਡੀ ਉਮਰ ਦਾ ਉਹਨੇ ਸਾਨੂੰ ਸਪੈਸ਼ਲ ਜਿਹੜਾ ਵੇਖੋ ਉਹ ਕਿੰਨਾ ਕੁ ਦਿਲ ਕਰਦਾ ਮੇਰੇ ਭੱਜਿਆ ਦੇ ਪਿੰਡ ਕਿਵੇਂ ਦਾ ਪਿੰਡ ਹੈ ਪਿੰਡ ਆਓ ਸ਼ੌਕੜ ਹੈ ਤਾਂ ਤਾਂ ਹੈ ਨਾ ਸਾਡੇ ਪੁੱਛੇ ਕਿਨੇ ਕੋ ਹੁੰਦੇ ਸਾਨੂੰ ਇੰਡੀਆ ਦੇ ਸਾਡੇ ਪਿੰਡ ਨਹੀਂ ਅਸੀਂ ਸਾਡਾ ਵੀ ਕੋਈ ਜਾਇਜ਼ੀ ਹੈ ਤਾਂ ਅਸੀਂ ਹੁਣ ਵੀ ਉੱਟ ਕੇ ਮੈਂ ਵੀ ਚੱਲ ਸਕਦਾ ਕੋਈ ਨਹੀਂ ਸਾਡਾ ਪਿੰਡ ਜਿੱਤੇ ਬਾਰਡਰ ਵਾਗ ਦਾ ਬਾਰਡਰ ਨਹੀਂ ਇਹ ਦੂਸਰੇ ਨਾਲ ਹੀ ਇਹ ਪਿੰਡ ਦੋਕ ਮਿਲਦੇ ਹਟਵਾ ਕਿਉਂ ਨਹੀਂ ਕਰਦਾ ਕਿਹੜਾ ਸੀ ਪਿੰਡ ਪਿੰਡ ਦਾ ਨਾਮ ਸਾਡਾ ਨਾਂ ਸੀ ਚੱਕ ਪੰਡੋਰੀ ਚੱਕ ਪੰਡੋਰੀ ਚੱਕ ਪੰਡੋਰੀ ਚੱਕ ਪੰਡੋਰੀ ਕਿਹੜੀ ਲੱਗਦੀ ਜ਼ਿਲ੍ਹਾ ਆਸੀਂ ਬਟਾਲਾ ਨਹੀਂ ਨੀ ਪੁਲ ਕੰਜਰੀ ਦਾ ਉਧਰ ਪੁਲ ਕੰਜਰੀ ਦਾ ਸਾਲਾ ਬੜਾ ਮਸ਼ਹੂਰ ਹੈ ਆ ਸਾਨੂੰ ਲੱਗਦਾ ਸੀ ਨਾ ਪੁਲ ਕੰਜਰੀ ਲੱਗੇ ਸੀ ਸਾਡੇ ਜਿੱਨੇ ਉਹ ਪੁਲ ਕੰਜਰੀ ਨਾਲ ਵਾਰਟ ਰੋਕੀ ਬੜੀ ਹੋਈ ਸੀ ਜ਼ਿਲ੍ਹਾ ਅੰਮ੍ਰਿਤਸਰ ਸੀ ਨਾ ਤੇ ਅਸੀਂ ਵੀ ਸਿੱਖ ਹੀ ਸਾਂ ਨਾ ਅਸੀਂ ਕਿਹੜੇ ਘਰ ਸਾਂ ਅੱਛਾ ਵਾਰਟ ਰੋਕੀ ਹੋਈ ਸੀ ਸਾਡੇ ਵੱਡੇ ਜਦੋਂ ਆਏ ਨਾ ਉੱਤੇ ਉਹ ਮੁਸਲਮਾਨ ਸਾਂ ਸੀ ਚਫੇਰੇ ਸਾਡੇ ਚਾਰ ਚਫੇਰੇ ਸਿੱਖ ਸਨ ਹਾਂ ਹਾਂ ਉਹ ਬੱਕਰੇ ਨੂੰ ਝਟਕਾ ਕਰਦੇ ਸਨ ਹਾਂ ਹਾਂ ਅਜੀਬ ਵੱਛਾ ਲਿਆ ਕੇ ਜੀਬਾ ਕਰ ਦਿੰਦੇ ਨੇ ਫਿਰ ਸਾਡੇ ਖਿਲਾਫ ਹੋ ਜਾਂਦੇ ਹਨ ਹੂੰ ਹੂੰ ਉਹ ਸਾਡੇ ਖਿਲਾਫ ਹੋ ਜਾਂਦੇ ਹਨ ਤੇ ਜਦੋਂ ਅੱਗੇ ਤੁਰਦੇ ਸਨ ਫਿਰ ਸਾਡੇ ਵੱਡਿਆਂ ਨੂੰ ਨਿਕਲ ਨਹੀਂ ਦਿੰਦੇ ਉਹ ਤੇ ਉਦੋਂ ਛਵੀਆਂ ਹੁੰਦੀਆਂ ਨੇ ਜਿਹੜੀਆਂ ਡਾਂਗਾਂ ਦੇ ਅੱਗੇ ਲੱਗਦੀਆਂ ਛਵੀਆਂ ਉਹਨਾਂ ਦਾ ਅਸਲੇ ਨੇ ਛਵੀਆਂ ਸਾਡੇ ਜਿਹੜੀਆਂ ਹੁੰਦੀਆਂ ਤੇ ਉਹ ਫਿਰ ਪੇਜ ਲੱਗਦੇ ਡਾਂਗਾਂ ਦੇ ਅੱਗੇ ਉਹ ਫਿਰ ਇਹਨਾਂ ਛਵੀਆਂ ਤੇ ਗੱਡੇ ਜੋਲੇ ਬੀਬੀਆਂ ਭਾਰੀਆਂ ਵਿੱਚ ਤੇ ਆਪ ਡਾਂਗਾ ਲੈ ਕੇ ਸਵੇਟਾ ਦੇ ਹੋ ਗਏ ਤੇ ਦੇਖੀ ਜਾ ਕਿ ਜਿਹੜਾ ਫੇਰ ਵੱਡੇ ਸਿੱਖ ਸਣ ਜਿਹੜੇ ਉਹਨਾਂ ਕਾ ਵੱਡਫਾਟ ਬੜੀ ਹੋਣੀ ਜੇ ਆਹ ਬੇਸ਼ੱਕ ਕਿ ਮੁਸਲਮਾਨ ਹੋ ਗਏ ਸਾਡੇ ਵੀ ਹੂੰ ਹੂੰ ਹਾਂ ਇਹਨਾਂ ਕਾਟਾ ਨਹੀਂ ਇਹ ਕਰਨਾ ਫੇਰ ਉਹ ਪਿਛਾਟ ਗਏ ਬਾਬਾ ਜੀ ਅਗਰ ਤੁਹਾਡੇ ਪਿੰਡ ਚ ਜਿਹੜੇ ਇੱਥੇ ਗਏ ਨੇ ਸਰਦਾਰ ਜੀ ਜੇ ਤੁਹਾਡਾ ਦਿਲ ਕਰਨਾ ਤੁਸੀਂ ਆਪਣੀ ਗੱਲਾਂ ਸੁਣਾ ਲਾ ਪੈਣਾ ਆਪਣੇ ਪੁਰਖਾਂ ਦੀਆਂ ਅੰਮ੍ਰਿਤਸਰ ਵਾਲੀਆਂ ਦਿਲ ਤੁਹਾਨੂੰ ਯਾਦ ਆ ਗਈ ਨਾ ਸਰਦਾਰ ਦਾਦਾ ਸਾਹਿਬ ਕੋਈ ਜਿਹੜੇ ਇੱਥੋਂ ਗਏ ਸਨ ਮੈਂ ਤੁਹਾਨੂੰ ਉਹੀ ਤਾਂ ਕਹਿ ਰਿਹਾ ਤੁਸੀਂ ਇੱਧਰ ਆ ਜਾਓ ਜੀ ਜੀ ਹਾਂ ਲੇਕਿਨ ਤੁਹਾਨੂੰ ਆਪਣੇ ਭੱਟਿਆਂ ਦੀ ਜੰਮਣ ਪੋਈ ਨਾ ਹਜੇ ਪਿਆਰ ਹੈ ਤੁਸੀਂ ਸਾਰਾ ਕੁਝ ਯਾਦ ਕੀਤਾ ਉਹ ਨਹੀਂ ਪਿਆਰ ਇਹ ਮੈਂ ਕਹਿ ਇਥੋਂ ਵਾਲਿਆਂ ਨੂੰ ਇੰਜ ਪਿਆਰ ਹੈ ਜਿਹੜੇ ਥੋ ਗਏ ਨੇ ਅਗਰ ਉਹਨਾਂ ਦਾ ਦਿਲ ਕਰੇ ਕੋਈ ਵੀਜ਼ਾ ਸਬਬ ਲੱਗ ਜਾਏ ਇਥੇ ਆਣ ਉਹ ਆ ਜਾਣ ਅੱਜ ਇਨਸ਼ਾ ਅੱਲਾਹ ਕਿ ਮਾਂਵਾਗੇ ਇੱਥੇ ਰਾਤ ਰਹਿਣਾ ਰੋਟੀ ਪਾਣੀ ਦਾ ਇੰਤਜ਼ਾਮ ਕਰਾਗੇ ਕੋਸ਼ਤ ਨਹੀਂ ਕਰਾਂਗੇ ਕਿ ਸੰਭਾਵਾਂਗੇ ਕੋਸ਼ਤ ਨਹੀਂ ਖਾਂਗੇ ਕੋਸ਼ਤ ਨਹੀਂ ਖਾਂਗੇ ਜੋ ਉਹਨਾਂ ਦਾ ਦਿਲ ਚਾਹੇ ਉਹ ਪਕਾ ਕੇ ਦੇ ਆਂ ਬੋਲ ਪਿਆਰ ਹੈ ਹਾਂ ਬਿਲਕੁਲ ਕਿਉਂ ਨਹੀਂ ਪਿਆਰ ਲਓ ਜੀ ਲੋ ਸਾਡੇ ਭਰਾ ਨੇ ਬੇਸ਼ੱਕ ਉਹ ਸਿੱਖ ਨੇ ਨਹੀਂ ਮੁਸਲਮਾਨ ਹੋਏ ਪਰ ਸਾਡੀ ਪਛਾਣ ਤਾਂ ਇਨਸਾਨੀਅਤ ਹੈ ਨਾ ਬਿਲਕੁਲ ਬਾਈ ਇਨਸਾਨੀਅਤ ਜਦੋਂ ਇਨਸਾਨੀਤ ਹੋ ਜਾਂਦੀ ਹੈ ਤਾਂ ਹੋ ਜਾਂਦੀ ਹੈ ਗੱਲ ਉਰੀ ਘੋਟ ਦੇ ਮਾਤਾ ਰਾਣੀ ਸੀ ਅੱਛਾ ਮਾਤਾ ਰਾਣੀ ਵੀ ਆ ਸੀ ਹਾਂਜੀ ਮਾਤਾ ਰਾਣੀ ਹੋ ਗਈ ਸੀ ਅੱਛਾ ਉਹ 베ਰੀ ਆਈ ਉਹ ਦੀ ਨਿਸ਼ਾਨੀ ਆ 베ਰੀ ਸੀ ਮੇਰੀ ਸੀ ਹਾਂਜੀ ਤੇ ਮਾਤਾ ਰਾ ਇਹ ਮਾਤਾ ਰਾਣੀ ਹੋ ਗਈ ਸੀ ਤੇ ਉਹ ਅੱਗੇ ਜਿਹੜੀ ਸੀ ਉਹ ਮੜੀਆਂ ਜਿੱਥਿਆ ਆ ਛੱਪੜ ਨਹੀਂ ਸੀ ਹੁੰਦਾ ਨਾ ਇਹਦੇ ਨਾਲ ਉਹਦੇ ਅਗਲੇ ਪਾਸੇ ਮੜੀਆਂ ਸੀ ਵਾਹ ਵਾਹ ਚਲੋ ਐਂਡ ਕਰਾਂ ਬੂਹੇ ਤੱਕ ਜਾਂਦੇ ਜਾਂਦੇ ਅੱਛਾ ਉਥੇ ਮੜੀਆਂ ਸਨ ਨਾ ਚਮੜੀਆਂ ਜਿਹੀਆਂ ਇੱਥੇ ਇਹ ਜਾ ਕੇ ਸਿਰ ਲੋਕਾਂ ਦੇ ਕਤਲ-ਕੁੱਤਲ ਹੋਏ ਸਿਰ ਕੱਪ ਦੀ ਧਰਤੀ ਜੁਆਈ ਆ ਸਿਰ ਕੱਪ ਦਾ ਕਿਪਾ ਨਹੀਂ ਲੱਗੇ ਹਾਂਜੀ ਹਾਂਜੀ ਆਜੋ ਬਸ ਮਕਾਨ ਲੱਗੇ ਇੱਥੇ ਚਲੋ ਜੀ ਬਾਬਾ ਜੀ ਤੁਹਾਡੀ ਬੜੀ ਮਿਹਰਬਾਨੀ ਤੇ ਤੁਹਾਡੇ ਵੀ ਤੇ ਵੀਰ ਜੀ ਤੁਹਾਡੇ ਵੀ ਸ਼ੁਕਰੀਆ ਸ਼ੁਕਰੀਆ ਲਓ ਜੀ ਆ ਸੀ ਐਸ ਪਿੰਡ ਸਰੀਆਂ ਵਾਲੇ ਦਾ ਅੱਜ ਦਾ ਵਲੌਗ ਸਾਡਾ ਅਸੀਂ ਸਾਡਾ ਪ੍ਰਾਲਾ ਸਾਡੀ ਕੋਸ਼ਿਸ਼ ਤੁਹਾਨੂੰ ਕਿਵੇਂ ਦੀ ਲੱਗੀ ਬਜ਼ੁਰਗ ਬੇਲੋ ਵਡੇਰੇ ਨੇ ਠੰਡ ਵੀ ਬਹੁਤ ਜ਼ਿਆਦਾ ਧੁੰਦ ਵੀ ਹੈ ਲੇਕਿਨ ਜਦੋਂ ਆ ਕੇ ਸੀ ਇਹਨਾਂ ਨੂੰ ਕਿਹਾ ਕਿ ਇੱਥੇ ਜਿਹੜੇ ਸਰਦਾਰ ਗਏ ਸੀ ਸਾਨੂੰ ਤੇ ਜਿਹਨੇ ਭੇਜਿਆ ਸਾਨੂੰ ਉਹਦੇ ਨਾਮ ਦਾ ਪਤਾ ਸੀ ਅਸੀਂ ਦੱਸਿਆ ਵੀ ਅਸੀਂ ਜਿਹੜਾ ਮੰਗਲ ਸਿੰਘ ਹਾਇ ਸੀ ਆ ਬਜ਼ੁਰਗਾਂ ਨੂੰ ਪਹਿਲੇ ਪਤਾ ਇਹਨੇ ਆਪੀ ਦੱਸ ਦਿੱਤਾ ਮੰਗਲ ਸਿੰਘ ਦਾ ਇਥੇ ਘਰ ਹੁੰਦਾ ਸੀ ਤੇ ਤੁਹਾਨੂੰ ਜਿਹੜਾ ਪ੍ਰਾਲਾ ਕਿਵੇਂ ਲੱਗਾ ਜੋ ਵੀ ਅਸੀਂ ਤੁਹਾਨੂੰ ਘਰ ਵਿਖਾਇਆ ਪੂਰਾ ਪਿੰਡ ਵਿਖਾਇਆ ਔਰ ਤੁਹਾਨੂੰ ਸਾਡੇ ਵੱਡਿਆਂ ਦੀਆਂ ਗੱਲਾਂ ਸੁਣਾਈਆਂ ਵੀਡੀਓ ਅੱਛੀ ਲੱਗੀ ਹੋਵੇ ਲਾਈਕ ਕਮੈਂਟ ਲਾਜ਼ਮ ਕਰਿਆ ਕਰੋ ਤੁਹਾਡੀ ਕੀ ਰਾਏ ਆ ਥੱਲੇ ਲਿਖਿਆ ਵੀ ਕਰੋ ਕਮੈਂਟ ਲਾਜ਼ਮ ਕਰਿਆ ਕਰੋ ਇੱਕ ਮੈਂ ਸਾਡੀ ਆਖਰ ਲਾਜ਼ਮਰ ਰਿਕਵੈਸਟ ਹੈ ਤੁਹਾਡੇ ਅਕਰ ਵਾਤ ਤੋਂ ਵਾਤ ਵੀਡੀਓ ਨੂੰ ਸ਼ੇਅਰ ਲਾਜ਼ਮ ਕਰਿਆ ਕਰੋ ਤਾਂ ਕਿ ਜਿਹੜੇ ਇਥੋਂ ਗਏ ਨੇ ਨਾਲ ਦੇ ਪਿੰਡ ਜਿਹੜੇ ਬਜ਼ੁਰ ਤੁਸੀਂ ਨਾਲ ਰਾਬਤਾ ਕਰ ਸਕੋ ਆਪਣੇ ਘਰ ਵੇਖ ਸਕਣ ਆਪਣਾ ਪਿੰਡ ਵੇਖ ਸਕਣ ਜਿਉਂਦੇ ਬਸਦੇ ਰਹੋ ਮਿਲਨੇ ਆ ਕਿਸੇ ਨਵੇਂ ਵੀਡੀਓ ਨਾਲ ਉਹ ਤੱਕ ਸੰਦੇਹ ਇਜਾਜ਼ਤ ਰੱਖਾ ਜੀ